ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ ਜੀ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਗੁਰਦਿੱਤ ਸਿੰਘ ਪੁੱਤ ਦੀ ਚਾਹਤ ਵਿੱਚ ਕਿੰਨੀਆਂ ਹੀ ਅਣਜੰਮੀਆਂ ਧੀਆਂ ਦਾ ਕਤਲ ਕਰਵਾ ਚੁੱਕਿਆ ਸੀ। ਜਦੋਂ ਵੀ ਉਸ ਨੂੰ ਪਤਾ ਲੱਗਦਾ ਕਿ ਮਿੰਦਰ ਮਾਂ ਬਣਨ ਵਾਲੀ ਹੈ, ਉਹ ਉਸ ਦਾ ਟੈਸਟ ਕਰਵਾ ਕੇ ਕੁੱਖ 'ਚ ਹੀ ਉਸ ਮਾਸੂਮ ਦਾ ਕਤਲ ਕਰਵਾ ਦਿੰਦਾ। ਅੱਜ ਫੇਰ ਜਦੋਂ ਗੁਰਦਿੱਤ ਨੂੰ ਪਤਾ ਲੱਗਾ ਕਿ ਮਿੰਦਰ ਮਾਂ ਬਣਨ ਵਾਲੀ ਹੈ ਤਾਂ ਉਸ ਨੂੰ ਲੈ ਕੇ ਹਸਪਤਾਲ ਚਲਿਆ ਗਿਆ। ਗੱਲਬਾਤ ਕਰਕੇ 10,000 ਤੇ ਗੱਲ ਨਿਬੜ ਗਈ। ਟੈਸਟ ਕੀਤਾ ਤਾਂ ਪਤਾ ਲੱਗਿਆ ਕਿ ਭਰੂਣ ਮੁੰਡਾ ਏ। ਇਹ ਸੁਣ ਕੇ ਗੁਰਦਿੱਤ ਸਿੰਘ ਖੁਸ਼ ਹੋ ਗਿਆ। ਮਿੰਦਰ ਵੀ ਖੁਸ਼ ਹੋ ਗਈ ਕਿ ਹੁਣ ਉਹ ਇਹ ਪਾਪ ਕਰਨ ਤੋਂ ਬਚ ਗਈ। ਗੁਰਦਿੱਤ ਸਿੰਘ ਸਾਰੇ ਪਿੰਡ ਵਿੱਚ ਖੁਸ਼ ਹੋ ਕੇ ਦੱਸਦਾ ਫਿਰਦਾ ਸੀ ਕਿ ਮੇਰੇ ਘਰ ਪੁੱਤਰ ਹੋਣਾ ਏ, ਮੇਰੇ ਵੰਸ਼ ਨੂੰ ਅੱਗੇ ਤੋਰਨ ਵਾਲਾ ਆਵੇਗਾ। ਸੁਰਜੀਤ ਦੀਆਂ ਧੀਆਂ ਵੱਲ ਦੇਖ ਕੇ ਕਹਿੰਦਾ ਕਿ ਇਹਨਾਂ ਨੂੰ ਤਾਂ ਜੰਮਦਿਆਂ ਨੂੰ ਮਾਰ ਦੇਣਾ ਚਾਹੀਦਾ, ਧੀਆਂ ਤਾਂ ਪਰਿਵਾਰ ਦੀ ਇੱਜ਼ਤ ਰੋਲ ਦਿੰਦੀਆਂ। ਮਹੀਨੇ ਉਸਨੇ ਇਸ ਖੁਸ਼ੀ ਵਿੱਚ ਹੀ ਕੱਢ ਲਏ ਕਿ ਪੁੱਤਰ ਹੋਣ ਵਾਲਾ ਹੈ, ਪਰ ਸ਼ਾਇਦ ਰੱਬ ਨੇ ਕੁਝ ਹੋਰ ਹੀ ਲਿਖਿਆ ਸੀ। ਗੁਰਦਿੱਤ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ। ਗੁਰਦਿੱਤ ਸਿੰਘ ਹਸਪਤਾਲ ਵਾਲਿਆਂ ਨੂੰ ਜਾ ਕੇ ਉਲਟਾ ਸਿੱਧਾ ਬੋਲਣ ਲੱਗਾ। ਡਾਕਟਰਾਂ ਨੇ ਡਰਦਿਆਂ ਉਸ ਨੂੰ ਪੈਸੇ ਮੋੜ ਦਿੱਤੇ। ਘਰ ਆ ਕੇ ਉਸਨੇ ਆਪਣੀ ਘਰਵਾਲੀ ਨੂੰ ਕਿਹਾ, ਇਸ ਬੱਚੀ ਨੂੰ ਬਾਹਰ ਸੁੱਟ ਦੇਈਏ, ਪਿੰਡ ਵਾਲਿਆਂ ਨੂੰ ਕਹਿ ਦੇਵਾਂਗੇ ਮੌਤ ਹੋ ਗਈ ਸੀ। ਪਰ ਮਿੰਦਰ ਹੱਥ ਜੋੜ ਕੇ ਉਸ ਨੂੰ ਇਹ ਪਾਪ ਕਰਨ ਤੋਂ ਰੋਕਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪ ਪਾਲ ਲਵਾਂਗੀ। ਗੁਰਦਿੱਤ ਸਿੰਘ ਹੁਣ ਜਦੋਂ ਵੀ ਘਰੋਂ ਨਿਕਲਦਾ, ਲੋਕ ਉਸ ਦੇ ਉੱਪਰ ਹੱਸਦੇ, ਕਿਉਂਕਿ ਉਹ ਧੀਆਂ ਨੂੰ ਪਾਪ ਸਮਝਦਾ ਸੀ ਤੇ ਕਹਿੰਦਾ ਸੀ, ਧੀ ਤਾਂ ਬਦਕਿਸਮਤੀ ਲੋਕਾਂ ਦੇ ਘਰ 'ਚ ਹੀ ਹੁੰਦੀਆਂ। ਗੁਰਦਿੱਤ ਸਿੰਘ ਆਪਣੀ ਧੀ ਦੇ ਕਦੇ ਲਾਗੇ ਨਹੀਂ ਲੱਗਦਾ ਸੀ। ਮਿੰਦਰ ਨੇ ਆਪਣੀ ਧੀ ਦਾ ਨਾਮ ਅਮਾਨਤ ਰੱਖਿਆ। ਅਮਾਨਤ ਬਹੁਤ ਹੀ ਪਿਆਰੀ ਲੱਗਦੀ ਸੀ, ਪਰ ਗੁਰਦਿੱਤ ਸਿੰਘ ਨੇ ਕਦੇ ਉਸ ਨੂੰ ਸਿੱਧੇ ਮੂੰਹ ਨਾਲ ਗੱਲ ਨਹੀਂ ਕੀਤੀ ਸੀ। ਅਮਾਨਤ ਕਈ ਵਾਰ ਗੁਰਦਿੱਤ ਕੋਲ ਜਾਂਦੀ, ਪਰ ਉਹ ਉਸ ਨੂੰ ਭਜਾ ਦਿੰਦਾ। ਗੁਰਦਿੱਤ ਸਿੰਘ ਦੀ ਪਤਨੀ ਦਾ ਭਰੂਣ ਹੱਤਿਆ ਕਰਨ ਕਰਕੇ ਅੱਗੇ ਜਾ ਕੇ ਕੋਈ ਬੱਚਾ ਨਾ ਹੋਇਆ। ਗੁਰਦਿੱਤ ਸਿੰਘ ਨੇ ਇੱਕ ਜਨਾਨੀ ਲੈ ਆਂਦੀ, ਜਿਸ ਤੋਂ ਉਸ ਨੂੰ ਪੁੱਤਰ ਦੀ ਚਾਹਤ ਪੂਰੀ ਕੀਤੀ। ਅਮਾਨਤ ਤੇ ਉਸ ਦੀ ਮਾਂ ਉਸੇ ਘਰ ਵਿੱਚ ਰਹਿੰਦੀਆਂ, ਪਰ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਸੀ। ਜਦੋਂ ਗੁਰਦਿੱਤ ਸਿੰਘ ਦੇ ਘਰ ਪੁੱਤਰ ਹੋ ਗਿਆ ਤਾਂ ਕੁਝ ਸਮੇਂ ਬਾਅਦ ਉਹ ਦੂਸਰੀ ਜਨਾਨੀ ਘਰੋਂ ਚਲੀ ਗਈ। ਗੁਰਦਿੱਤ ਸਿੰਘ ਇਕੱਲਾ ਉਸ ਬੱਚੇ ਦੀ ਪਰਵਰਿਸ਼ ਨਹੀਂ ਸੀ ਕਰ ਸਕਦਾ। ਇਸ ਕਰਕੇ ਉਸਨੇ ਮਿੰਦਰ ਨੂੰ ਗਗਨ ਸਿੰਘ, ਗੁਰਦਿੱਤ ਸਿੰਘ ਦਾ ਮੁੰਡਾ, ਉਸ ਦੀ ਪਰਵਰਿਸ਼ ਕਰਨ ਲਈ ਕਿਹਾ। ਮਿੰਦਰ ਗਗਨ ਸਿੰਘ ਤੇ ਅਮਾਨਤ ਨੂੰ ਇੱਕੋ ਜਿੰਨਾ ਪਿਆਰ ਕਰਦੀ ਸੀ। ਦੋਵਾਂ ਨੂੰ ਇੱਕੋ ਜਿੰਨਾ ਖਾਣਾ ਪੀਣਾ ਦਿੰਦੀ।
ਪਰ ਗੁਰਦਿੱਤ ਸਿੰਘ ਹਮੇਸ਼ਾ ਮਿੰਦਰ ਨੂੰ ਕਿਸੇ ਨਾ ਕਿਸੇ ਗੱਲੋਂ ਮਿਹਣਾ ਮਾਰ ਹੀ ਦਿੰਦਾ। ਅਮਾਨਤ ਤਕਰੀਬਨ 5 ਸਾਲ ਦੀ ਸੀ ਤੇ ਗਗਨ 2 ਸਾਲ ਦਾ ਸੀ, ਪਰ ਗੁਰਦਿੱਤ ਸਿੰਘ ਅਮਾਨਤ ਨੂੰ ਸਕੂਲ ਨਹੀਂ ਜਾਣ ਦਿੰਦਾ ਸੀ। ਅਮਾਨਤ ਦਾ ਬਹੁਤ ਮਨ ਕਰਦਾ ਸੀ, ਪਰ ਗੁਰਦਿੱਤ ਸਿੰਘ ਉਸ ਨੂੰ ਘਰੋਂ ਬਾਹਰ ਨਾ ਨਿਕਲਣ ਦਿੰਦਾ। ਇੱਕ ਦਿਨ ਗਗਨ ਤੇ ਅਮਾਨਤ ਦੋਵੇਂ ਖੇਡ ਰਹੇ ਸੀ ਕਿ ਅਚਾਨਕ ਅਮਾਨਤ ਗਗਨ ਨੂੰ ਚੁੱਕਦੀ ਚੁੱਕਦੀ ਡਿੱਗ ਗਈ, ਜਿਸ ਕਰਕੇ ਗਗਨ ਦੇ ਸੱਟ ਲੱਗ ਗਈ। ਜਦੋਂ ਗੁਰਦਿੱਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਅਮਾਨਤ ਦੀ ਮਾਰ ਪਟਾਈ ਕੀਤੀ। ਸ਼ਾਮ ਦਾ ਸਮਾਂ ਸੀ। ਇੰਨੀ ਮਾਰ ਨਾਲ ਅਮਾਨਤ ਸਹਿਮ ਗਈ। ਸਾਰੀ ਰਾਤ ਉਹ ਬੁਖਾਰ ਨਾਲ ਜਾਗਦੀ ਰਹੀ, ਪਰ ਗੁਰਦਿੱਤ ਨੇ ਮਿੰਦਰ ਨੂੰ ਉਸ ਕੋਲ ਨਾ ਜਾਣ ਦਿੱਤਾ। ਠੰਡ ਦਾ ਸਮਾਂ ਸੀ। ਅਮਾਨਤ ਸਾਰੀ ਰਾਤ ਬਾਹਰ ਬੈਠੀ ਰਹੀ, ਪਰ ਗੁਰਦਿੱਤ ਨੂੰ ਮਾਸਾ ਵੀ ਤਰਸ ਨਾ ਆਇਆ। ਗੁਰਦਿੱਤ ਸਿੰਘ ਸਵੇਰੇ ਜਦੋਂ ਉੱਠਿਆ ਤਾਂ ਦੇਖਿਆ ਕਿ ਅਮਾਨਤ ਬਾਹਰ ਜ਼ਮੀਨ 'ਤੇ ਲੰਮੀ ਪਈ ਸੀ। ਮਿੰਦਰ ਵੀ ਸਾਰੀ ਰਾਤ ਜਾਗਦੀ ਰਹੀ। ਮਿੰਦਰ ਨੂੰ ਅਚਾਨਕ ਬਾਹਰੋਂ ਇੱਕ ਆਵਾਜ਼ ਆਈ। ਇਹ ਆਵਾਜ਼ ਅਮਾਨਤ ਦੀ ਸੀ। ਉੱਚੀ ਉੱਚੀ ਰੋ ਰਹੀ ਸੀ। ਜਦੋਂ ਮਿੰਦਰ ਬਾਹਰ ਗਈ ਤਾਂ ਦੇਖਿਆ ਗੁਰਦਿੱਤ ਅਮਾਨਤ ਨੂੰ ਇੱਕ ਸੋਟੀ ਨਾਲ ਕੁੱਟ ਰਿਹਾ ਸੀ। ਮਿੰਦਰ ਨੇ ਅੱਗੇ ਹੋ ਕੇ ਰੋਕ ਲਿਆ ਤੇ ਅਮਾਨਤ ਨੂੰ ਆਪਣੀ ਗੋਦੀ ਵਿੱਚ ਲੈ ਲਿਆ। ਗੁਰਦਿੱਤ ਸਿੰਘ ਕਹਿੰਦਾ ਹੈ, ਮੈਂ ਕਿਹਾ ਸੀ ਰਾਤੋਂ ਰਾਤ ਇਸ ਕਲਮੋਹੀ ਦਾ ਕੰਮ ਨਿਬੜ ਜਾਵੇਗਾ, ਪਰ ਇਹ ਤਾਂ ਹਾਲੇ ਵੀ ਜਿਉਂਦੀ ਏ। ਗੁਰਦਿੱਤ ਸਿੰਘ ਅੰਦਰ ਜਾ ਕੇ ਸ਼ਰਾਬ ਪੀਣ ਲੱਗ ਜਾਂਦਾ ਹੈ। ਮਿੰਦਰ ਨੂੰ ਗੁਰਦਿੱਤ ਦੇ ਗੁੱਸੇ ਤੋਂ ਕਿਸੇ ਅਣਹੋਣੀ ਦਾ ਅੰਦਾਜ਼ਾ ਹੋ ਰਿਹਾ ਸੀ। ਅਮਾਨਤ ਨੂੰ ਨਾਲ ਲੈ ਕੇ ਚੌਂਕੇ ਵਿੱਚ ਜਾ ਕੇ ਅੱਗ ਬਾਲਦੀ ਹੈ ਅਤੇ ਚਾਹ ਲਈ ਪਾਣੀ ਧਰ ਦਿੰਦੀ ਹੈ। ਅੰਦਰੋਂ ਹਲਦੀ ਤੇ ਤੇਲ ਲਿਆ ਕੇ ਅਮਾਨਤ ਦੇ ਸਰੀਰ 'ਤੇ ਪਈਆਂ ਹੋਈਆਂ ਲਾਸ਼ਾਂ ਨੂੰ ਲਾਉਣ ਲੱਗ ਜਾਂਦੀ ਹੈ। ਅਮਾਨਤ ਮਿੰਦਰ ਨੂੰ ਕਹਿੰਦੀ ਹੈ, ਮੰਮੀ, ਮੈਂ ਸੱਚੀਂ ਵੀਰੇ ਨੂੰ ਨਹੀਂ ਮਾਰਿਆ। ਮਾਂ ਅਮਾਨਤ ਨੂੰ ਗਲੇ ਨਾਲ ਲਾਉਂਦੀ ਹੈ ਤੇ ਕਹਿੰਦੀ ਹੈ, ਮੈਨੂੰ ਪਤਾ ਪੁੱਤ, ਤੂੰ ਕਿਸੇ ਨੂੰ ਨਹੀਂ ਮਾਰ ਸਕਦੀ। ਅਮਾਨਤ ਮਾਸੂਮੀਅਤ ਨਾਲ ਮਾਂ ਨੂੰ ਪੁੱਛਦੀ ਹੈ, ਫਿਰ ਡੈਡੀ ਮੈਨੂੰ ਮਾਰਦੇ ਕਿਉਂ ਏ? ਇਸ ਸਵਾਲ ਦਾ ਜਵਾਬ ਮਾਂ ਕੋਲ ਬੇਸ਼ੱਕ ਹੈਗਾ ਸੀ, ਪਰ ਅਮਾਨਤ ਇੰਨੀ ਸਮਝਦਾਰ ਨਹੀਂ ਸੀ ਕਿ ਸਮਝ ਸਕਦੀ। ਸੂਰਜ ਚੜ੍ਹ ਆਉਂਦਾ ਹੈ। ਮਾਂ ਅਮਾਨਤ ਨੂੰ ਅੰਦਰ ਸੁਆ ਦਿੰਦੀ ਹੈ। ਗੁਰਦਿੱਤ ਸਿੰਘ ਬਾਹਰ ਆਉਂਦਾ ਹੈ ਤੇ ਦੂਜੇ ਕਮਰੇ 'ਚ ਜਾ ਕੇ ਫਿਰ ਅਮਾਨਤ ਦੀ ਬਾਂਹ ਖਿੱਚ ਕੇ ਉਸ ਨੂੰ ਖਿੱਚ ਕੇ ਬਾਹਰ ਲੈ ਆਉਂਦਾ ਹੈ ਤੇ ਮਿੰਦਰ ਨੂੰ ਕਹਿੰਦਾ ਹੈ, ਇਸ ਦੇ ਕੱਪੜੇ ਬੈਗ ਵਿੱਚ ਪਾ ਦੇ। ਮਿੰਦਰ ਸਵਾਲ ਕਰਦੀ ਹੈ, ਪਰ ਗੁਰਦਿੱਤ ਕਿਸੇ ਸਵਾਲ ਦਾ ਜਵਾਬ ਨਹੀਂ ਦਿੰਦਾ ਤੇ ਕਹਿੰਦਾ ਹੈ, ਜੇ ਚਾਹੁੰਦੀ ਹੈ ਕਿ ਇਹ ਜਿਉਂਦੀ ਰਹੇ ਤਾਂ ਚੁੱਪਚਾਪ ਬੈਗ 'ਚ ਕੱਪੜੇ ਪਾ ਦੇ। ਅਮਾਨਤ ਜ਼ੋਰ-ਜ਼ੋਰ ਦੀ ਰੋ ਰਹੀ ਸੀ, ਪਰ ਜਿੰਨੀ ਉੱਚੀ ਅਮਾਨਤ ਰੋਂਦੀ ਸੀ, ਗੁਰਦਿੱਤ ਉਸ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਸੀ। ਮਿੰਦਰ ਡਰਦੀ ਹੋਈ ਕੱਪੜੇ ਬੈਗ 'ਚ ਪਾ ਦਿੰਦੀ ਹੈ। ਗੁਰਦਿੱਤ ਅਮਾਨਤ ਨੂੰ ਲੈ ਕੇ ਚਲਿਆ ਜਾਂਦਾ ਹੈ। ਗੁਰਦਿੱਤ ਅਮਾਨਤ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਉਂਦਾ ਹੈ। ਅਮਾਨਤ ਦੀ ਉੱਥੇ ਜ਼ਿੰਦਗੀ ਹੋਰ ਵੀ ਦੁਰਬਲ ਹੋ ਜਾਂਦੀ ਹੈ। ਉੱਥੇ ਰਹਿੰਦੇ ਬੱਚਿਆਂ ਨੂੰ ਰੋਟੀ ਕਦੇ ਕਦੇ ਨਸੀਬ ਹੁੰਦੀ ਸੀ। ਸਾਰਾ ਦਿਨ ਬੱਚਿਆਂ ਕੋਲੋਂ ਕੰਮ ਕਰਾਉਣਾ ਤੇ ਰਾਤ ਨੂੰ ਬਸ ਇੱਕ ਰੋਟੀ ਮਿਲਦੀ ਸੀ। ਅਮਾਨਤ ਨੂੰ ਬੇਸ਼ੱਕ ਪਿਤਾ ਦਾ ਪਿਆਰ ਨਹੀਂ ਸੀ ਮਿਲਦਾ, ਪਰ ਮਾਂ ਦਾ ਪਿਆਰ ਸੀ।
ਪਰ ਅਨਾਥ ਆਸ਼ਰਮ ਵਿੱਚ ਆ ਕੇ ਉਸ ਕੋਲ ਕੁਝ ਨਾ ਰਿਹਾ। ਉੱਥੇ ਬੱਚਿਆਂ ਦੇ ਹੱਥਾਂ ਦੇ ਜ਼ਖਮਾਂ ਨਾਲ ਭਰੇ ਹੋਏ ਸੀ। ਇੱਕ ਹੀ ਬਰਤਨ ਵਿੱਚ ਚੌਲ ਪਾ ਦਿੱਤੇ ਜਾਂਦੇ ਤੇ ਸਾਰੇ ਬੱਚੇ ਇਸ ਤਰ੍ਹਾਂ ਖਾਂਦੇ ਜਿਵੇਂ ਕਿ ਕਦੇ ਕੁਝ ਮਿਲਿਆ ਨਹੀਂ ਹੁੰਦਾ। ਬੱਚਿਆਂ ਦਾ ਜ਼ਖਮਾਂ ਵਿੱਚੋਂ ਵਗ ਰਿਹਾ ਖੂਨ ਚੌਲਾਂ ਵਿੱਚ ਮਿਲ ਜਾਂਦਾ, ਪਰ ਸਭ ਮਜ਼ੇ ਨਾਲ ਖਾ ਰਹੇ ਹੁੰਦੇ ਸੀ। ਅਮਾਨਤ ਨੂੰ ਇਸ ਸਭ ਦੀ ਆਦਤ ਨਹੀਂ ਸੀ। ਉਸ ਨੂੰ ਅਜੀਬ ਜਿਹਾ ਲੱਗਦਾ, ਇਸ ਕਰਕੇ ਕਦੇ-ਕਦੇ ਉਹ ਭੁੱਖੀ ਹੀ ਸੌਂ ਜਾਂਦੀ। ਰਾਤ ਨੂੰ ਸੌਣ ਲਈ ਵੀ ਸਾਰੇ ਬੱਚਿਆਂ ਨੂੰ ਇੱਕੇ ਕਮਰੇ ਵਿੱਚ ਵਾੜ ਦਿੱਤਾ ਜਾਂਦਾ, ਜਿੱਥੇ ਗੰਦਗੀ ਨਾਲ ਬੱਚੇ ਹੋਰ ਬਿਮਾਰ ਹੋ ਜਾਂਦੇ ਸੀ। ਅਨਾਥ ਆਸ਼ਰਮ ਦਾ ਸਾਰਾ ਸਟਾਫ ਰਲਿਆ ਹੋਇਆ ਸੀ ਤੇ ਜਿੰਨੇ ਵੀ ਰੁਪਏ ਕਿਸੇ ਟਰੱਸਟੀ ਵੱਲੋਂ ਮਿਲਦੇ, ਸਾਰੇ ਆਪਸ ਵਿੱਚ ਵੰਡ ਲੈਂਦੇ ਸੀ। ਜੋ ਵੀ ਰਾਸ਼ਨ ਆਉਂਦਾ, ਉਹ ਵੀ ਆਪਸ ਵਿੱਚ ਵੰਡ ਲੈਂਦੇ ਸੀ। ਅਮਾਨਤ ਦੀ ਜ਼ਿੰਦਗੀ ਦਿਨੋਂ-ਦਿਨ ਦੁਰਭਰ ਹੋ ਰਹੀ ਸੀ। ਇੱਕ ਦਿਨ ਅਮਾਨਤ ਬਹੁਤ ਬਿਮਾਰ ਹੋਣ ਕਰਕੇ ਕੰਮ ਨਹੀਂ ਕਰ ਪਾਉਂਦੀ ਹੈ। ਵਾਰਡਨ ਉਸ ਦੀ ਕਾਫੀ ਮਾਰ ਕੁਟਾਈ ਕਰਦੀ ਹੈ। ਇੱਕ ਦਿਨ ਮੌਕਾ ਦੇਖ ਕੇ ਅਮਾਨਤ ਉੱਥੋਂ ਨਿਕਲ ਜਾਂਦੀ ਹੈ ਤੇ ਰਸਤੇ ਵਿੱਚ ਜਾਂਦਿਆਂ ਉਸ ਨੂੰ ਆਪਣੇ ਪਿੰਡ ਦਾ ਕੋਈ ਮਿਲਦਾ ਹੈ। ਉਹ ਆਦਮੀ ਅਮਾਨਤ ਨੂੰ ਵੇਖ ਕੇ ਰੁਕ ਜਾਂਦਾ ਹੈ ਤੇ ਉਸ ਨੂੰ ਨਾਲ ਲੈ ਕੇ ਅਮਾਨਤ ਦੇ ਘਰ ਚਲਾ ਜਾਂਦਾ ਹੈ। ਗੁਰਦਿੱਤ ਸਿੰਘ ਤੇ ਗਗਨ ਘਰ ਨਹੀਂ ਸੀ। ਮਿੰਦਰ ਜੋ ਕਿ ਅਮਾਨਤ ਨੂੰ ਯਾਦ ਕਰ ਕਰਕੇ ਰੋਜ਼ ਰੋ ਲੈਂਦੀ ਸੀ, ਜਦੋਂ ਅਮਾਨਤ ਨੂੰ ਵੇਖਦੀ ਹੈ ਤਾਂ ਭੱਜ ਕੇ ਗਲੇ ਮਿਲਦੀ ਹੈ ਤੇ ਚੁੱਕ ਕੇ ਉਸ ਨੂੰ ਬਹੁਤ ਪਿਆਰ ਕਰਦੀ ਹੈ। ਮਿੰਦਰ ਉਸ ਆਦਮੀ ਨੂੰ ਕਹਿੰਦੀ ਹੈ ਕਿ ਗੁਰਦਿੱਤ ਸਿੰਘ ਨੂੰ ਇਸ ਬਾਰੇ ਨਾ ਦੱਸੇ। ਗੁਰਦਿੱਤ ਸਿੰਘ ਨੇ ਸ਼ਾਮ ਨੂੰ ਆਉਣਾ ਸੀ। ਮਿੰਦਰ ਅਮਾਨਤ ਨੂੰ ਨਾਲ ਲੈ ਕੇ ਆਪਣੇ ਕਿਸੇ ਰਿਸ਼ਤੇਦਾਰ ਕੋਲ ਚਲੀ ਜਾਂਦੀ ਹੈ, ਜੋ ਕਿ ਰਿਸ਼ਤੇ ਵਿੱਚ ਉਸਦੀ ਮਾਸੀ ਲੱਗਦੀ ਸੀ, ਪਰ ਘਰ ਵਿੱਚ ਇਕੱਲੀ ਰਹਿੰਦੀ ਸੀ। ਉਹ ਸਾਰਾ ਕੁਝ ਆਪਣੀ ਮਾਸੀ ਨੂੰ ਦੱਸਦੀ ਹੈ ਤੇ ਅਮਾਨਤ ਨੂੰ ਕੋਲ ਰੱਖਣ ਲਈ ਬੋਲਦੀ ਹੈ। ਮਾਸੀ ਦੱਸਦੀ ਹੈ ਕਿ ਉਹ ਤਾਂ ਮਸਾਂ ਆਪਣਾ ਗੁਜ਼ਾਰਾ ਕਰਦੀ ਹੈ, ਇਸ ਨੂੰ ਰੋਟੀ ਕਿਵੇਂ ਦੇਵੇਗੀ? ਤਾਂ ਮਿੰਦਰ ਹੱਥ ਜੋੜ ਕੇ ਕਹਿੰਦੀ ਹੈ ਕਿ ਜਿੰਨਾ ਹੋ ਸਕੇ ਮੈਂ ਕਰ ਦੇਵਾਂਗੀ, ਪਰ ਇਸ ਨੂੰ ਆਪਣੇ ਕੋਲ ਰੱਖ ਲਵੋ। ਮਾਸੀ ਮੰਨ ਜਾਂਦੀ ਹੈ। ਮਿੰਦਰ ਜਦੋਂ ਵੀ ਮੌਕਾ ਮਿਲਦਾ ਹੈ, ਥੋੜ੍ਹੇ ਬਹੁਤ ਪੈਸੇ ਦੇ ਆਉਂਦੀ ਹੈ। ਉੱਥੇ ਹੀ ਅਮਾਨਤ ਨੂੰ ਸਰਕਾਰੀ ਸਕੂਲ ਵਿੱਚ ਦਾਖਲਾ ਮਿਲ ਗਿਆ। ਮਿੰਦਰ ਚਾਦਰਾਂ ਕੱਢ ਕੇ ਅਮਾਨਤ ਲਈ ਪੈਸੇ ਜਮ੍ਹਾਂ ਕਰ ਲੈਂਦੀ ਹੈ ਤੇ ਮਾਸੀ ਨੂੰ ਦੇ ਆਉਂਦੀ ਹੈ। ਹੁਣ ਅਮਾਨਤ ਵੀ ਚਾਦਰਾਂ ਕੱਢ ਕੇ ਲੋਕਾਂ ਦੇ ਕੱਪੜੇ ਸੀਣ ਦਾ ਕੰਮ ਕਰਕੇ ਆਪਣਾ ਪੜ੍ਹਾਈ ਦਾ ਖਰਚਾ ਕੱਢਣ ਲੱਗੀ। ਗੁਰਦਿੱਤ ਇਸ ਸਭ ਤੋਂ ਅਣਜਾਣ ਸੀ। 12ਵੀਂ ਤੋਂ ਬਾਅਦ ਅਮਾਨਤ ਨੇ ਕਾਲਜ 'ਚ ਦਾਖਲਾ ਲੈ ਲਿਆ। ਅਮਾਨਤ ਦੀ ਮਾਂ ਕਿਸੇ ਨਾ ਕਿਸੇ ਬਹਾਨੇ ਅਮਾਨਤ ਨੂੰ ਮਿਲਣ ਆ ਜਾਂਦੀ ਸੀ। ਉੱਧਰ ਗਗਨ ਗੁਰਦਿੱਤ ਨਾਲ ਰਹਿ ਕੇ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ 'ਚ ਲੱਗ ਚੁੱਕਿਆ ਸੀ। ਅਮਾਨਤ ਦੀ ਮਿਹਨਤ ਤੇ ਮਿੰਦਰ ਦੀ ਅਰਦਾਸ ਸਦਕਾ ਅਮਾਨਤ ਪੁਲਿਸ ਵਿੱਚ ਭਰਤੀ ਹੋ ਜਾਂਦੀ ਹੈ।
ਪਰ ਮਿੰਦਰ ਤੇ ਅਮਾਨਤ ਦੇ ਮਨ ਵਿੱਚ ਗੁਰਦਿੱਤ ਦਾ ਡਰ ਅੱਜ ਵੀ ਸੀ। ਪੁਲਿਸ ਵਿੱਚ ਡਾਇਰੈਕਟ ਉਹ ASI ਭਰਤੀ ਹੁੰਦੀ ਹੈ। ਗੁਰਦਿੱਤ ਸਿੰਘ ਸਾਰੇ ਪਿੰਡ ਵਿੱਚ ਆਪਣੇ ਮੁੰਡੇ ਦੇ ਰੋਹਬ ਦੀਆਂ ਗੱਲਾਂ ਕਰਦਾ ਹੈ। ਗਗਨ ਦਾ ਬਹਿਣ ਖਲੋਣ ਵੱਡੇ ਘਰ ਦੇ ਮੁੰਡਿਆਂ ਨਾਲ ਸੀ। ਇਸ ਗੱਲ ਦਾ ਗੁਰਦਿੱਤ ਸਿੰਘ ਨੂੰ ਬਹੁਤ ਮਾਣ ਹੁੰਦਾ ਹੈ। ਇੱਕ ਦਿਨ ਸਾਰੀ ਰਾਤ ਗਗਨਦੀਪ ਸਿੰਘ ਘਰ ਨਾ ਆਇਆ ਤਾਂ ਮਿੰਦਰ ਨੂੰ ਫਿਕਰ ਹੋਣ ਲੱਗੀ। ਮਿੰਦਰ ਨੇ ਗੁਰਦਿੱਤ ਨੂੰ ਕਿਹਾ ਤਾਂ ਉਸਨੇ ਕਿਹਾ, ਉਹ ਨਿੱਕਾ ਬੱਚਾ ਨਹੀਂ, ਮੇਰਾ ਗਗਨ ਦਲੇਰ ਹੈ, ਆਜੂਗਾ। ਅਗਲੇ ਦਿਨ ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਹੈ ਕਿ ਗਗਨਦੀਪ ਸਿੰਘ ਕਿਸੇ ਦੀ ਕੁੜੀ ਨੂੰ ਜ਼ਬਰਦਸਤੀ ਲੈ ਕੇ ਨਿਕਲ ਗਿਆ। ਸਾਰੇ ਪਿੰਡ ਵਿੱਚ ਗੁਰਦਿੱਤ ਸਿੰਘ ਤੇ ਗਗਨ ਦੀਆਂ ਗੱਲਾਂ ਚੱਲ ਰਹੀਆਂ ਸੀ। ਪਿੰਡ ਦੀ ਪੰਚਾਇਤ ਵਿੱਚ ਗੁਰਦਿੱਤ ਸਿੰਘ ਨੂੰ ਕਾਫੀ ਜਲੀਲ ਕੀਤਾ ਜਾਂਦਾ ਹੈ। ਮਾਮਲਾ ਥਾਣੇ ਤੱਕ ਚਲਾ ਜਾਂਦਾ ਹੈ। ਪੁਲਿਸ ਦੋਵਾਂ ਧਿਰਾਂ ਨੂੰ ਸੱਦ ਲੈਂਦੀ ਹੈ। ਗੁਰਦਿੱਤ ਸਿੰਘ ਤੇ ਉਸ ਕੁੜੀ ਦਾ ਪਿਓ ਥਾਣੇ ਆ ਜਾਂਦੇ ਹਨ। ਅਮਾਨਤ ਆਪਣੇ ਪਿਤਾ ਨੂੰ ਆਪਣੇ ਸਾਹਮਣੇ ਦੇਖ ਕੇ ਡਰ ਜਾਂਦੀ ਹੈ। ਇੱਕਦਮ ਉਸ ਨੂੰ ਆਪਣੇ ਉਹਨਾਂ ਦਿਨਾਂ ਦੀ ਯਾਦ ਆ ਜਾਂਦੀ ਹੈ। ਗੁਰਦਿੱਤ ਸਿੰਘ ਆਪਣੇ ਮੁੰਡੇ ਦੀ ਸਫਾਈ ਦੇ ਰਿਹਾ ਸੀ, ਪਰ ਅਮਾਨਤ ਦੇ ਹੱਥ ਇੱਕ ਡਰ ਨਾਲ ਕੰਬ ਰਹੇ ਸੀ। ਕੁੜੀ ਦਾ ਪਿਓ ਸਿਰ ਝੁਕਾ ਕੇ ਖੜ੍ਹਾ ਸੀ, ਪਰ ਗੁਰਦਿੱਤ ਸਿੰਘ ਦੇ ਬੋਲ ਜਿਸ ਨੇ ਅਮਾਨਤ ਦੇ ਇੱਕ ਜ਼ਖਮ ਨੂੰ ਛੇੜ ਦਿੱਤਾ, ਜਿਸ ਤੋਂ ਬਾਅਦ ਅਮਾਨਤ ਦਾ ਉਹ ਰੂਪ ਸਾਹਮਣੇ ਆਇਆ ਜਿਸ ਦੀ ਅਮਾਨਤ ਨੂੰ ਖੁਦ ਵੀ ਉਮੀਦ ਨਹੀਂ ਸੀ। ਗੁਰਦਿੱਤ ਸਿੰਘ ਨੇ ਕਿਹਾ, ਕੁੜੀਆਂ ਸੰਭਾਲ ਨਹੀਂ ਹੁੰਦੀਆਂ, ਲੋਕਾਂ ਦੇ ਮੁੰਡਿਆਂ 'ਤੇ ਇਲਜ਼ਾਮ ਲਾਉਂਦੇ ਐ। ਜੇ ਨਿੱਕੀ ਹੁੰਦੀ ਨੂੰ ਦੋ ਛਿੱਤਰ ਮਾਰੇ ਹੁੰਦੇ ਤਾਂ ਆਹ ਕੰਮ ਨਹੀਂ ਸੀ ਕਰਨਾ। ਪੜ੍ਹਨ ਲਈ ਬਾਹਰ ਭੇਜਦਾ ਸੀ, ਬਣਾ ਲੈ ਹੁਣ ਅਫਸਰ। ਇਹ ਕਹਿ ਕੇ ਉਹ ਹੱਸਣ ਲੱਗਦਾ ਹੈ, ਜਿਵੇਂ ਕਿ ਮੁੰਡੇ ਦੇ ਪਿਓ ਹੋਣ ਦਾ ਹੰਕਾਰ ਝਾੜ ਰਿਹਾ ਸੀ। ਅਮਾਨਤ ਉੱਚੀ ਸਾਰੀ ਬੋਲਦੀ ਹੈ, ਚੁੱਪ ਕਰ ਜਾਵੋ, ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਗੁਰਦਿੱਤ ਸਿੰਘ? ਤੁਹਾਡਾ ਮੁੰਡਾ ਕਿਸੇ ਦੀ ਧੀ ਲੈ ਕੇ ਗਿਆ ਹੈ, ਬਹੁਤ ਮਾਣ ਹੋ ਰਿਹਾ ਹੈ ਇਸ ਗੱਲ ਦਾ। ਇੱਜ਼ਤਾਂ ਦੀ ਗੱਲ ਕਰਦੇ ਹੋ ਕਿ ਇੱਜ਼ਤ ਆ ਤੁਹਾਡੀ? ਤੁਹਾਡਾ ਮੁੰਡਾ ਤੁਹਾਡੀ ਇੱਜ਼ਤ ਨੂੰ ਪੈਰਾਂ ਵਿੱਚ ਰੋਲ ਕੇ ਚਲਿਆ ਗਿਆ। ਤੁਹਾਡੇ ਮੁੰਡੇ ਖਿਲਾਫ ਬਹੁਤ ਕੇਸ ਦਰਜ ਨੇ। ਜੇ ਇੱਕ ਇੱਕ ਦੱਸਣ ਲੱਗੀ ਤਾਂ ਗੁਰਦਿੱਤ ਸਿੰਘ ਘਰ ਜਾਣ ਜੋਗਾ ਨਹੀਂ ਰਹੇਗਾ। ਇਸ ਤੋਂ ਚੰਗਾ ਸੀ ਇੱਕ ਧੀ ਨੂੰ ਪਾਲ ਲੈਂਦਾ, ਘੱਟ ਤੋਂ ਘੱਟ ਇਸ ਕੁਰਸੀ 'ਤੇ ਬੈਠਣ ਜੋਗਾ ਤਾਂ ਹੋ ਜਾਂਦਾ। ਇੰਨਾ ਕਹਿੰਦੇ ਹੋਏ ਉਹ ਮਿੰਦਰ ਨੂੰ ਆਪਣੀ ਕੁਰਸੀ 'ਤੇ ਬਿਠਾ ਕੇ ਪਾਣੀ ਦਿੰਦੀ ਹੈ। ਮਿੰਦਰ ਰੋਂਦੀ ਹੋਈ ਕਹਿੰਦੀ ਹੈ, ਅਮਾਨਤ ਪੁੱਤ, ਆਪਣੇ ਵੀਰ ਨੂੰ ਬਚਾ ਲੈ। ਜਦੋਂ ਗੁਰਦਿੱਤ ਨੂੰ ਪਤਾ ਲੱਗਦਾ ਹੈ ਕਿ ਇਹ ਅਮਾਨਤ ਹੈ ਤਾਂ ਉਸਦਾ ਸਾਰਾ ਰੋਹਬ ਇੱਕਦਮ ਜਿਵੇਂ ਖਤਮ ਹੋ ਗਿਆ। ਅਮਾਨਤ ਕੁੜੀ ਦੇ ਪਿਓ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਛੇਤੀ ਹੀ ਤੁਹਾਡੀ ਕੁੜੀ ਨੂੰ ਲੱਭ ਲਵਾਂਗੇ ਤੇ ਤੁਹਾਡੀ ਕੁੜੀ ਦੀ ਕੋਈ ਗਲਤੀ ਨਹੀਂ ਹੈ। ਮੈਂ ਸਾਰਾ ਕੇਸ ਪੜ੍ਹਿਆ ਹੈ, ਇਸ ਮੁੰਡੇ ਦੇ ਖਿਲਾਫ ਪਹਿਲਾਂ ਵੀ ਕਈ ਕੇਸ ਨੇ, ਕਈ ਕੁੜੀਆਂ ਨੂੰ ਇਸ ਨੇ ਅਗਵਾ ਕੀਤਾ ਹੈ ਤੇ ਇਸ ਦੇ ਸਾਰੇ ਗੈਂਗ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇਗਾ। ਦੋਵਾਂ ਪਿੰਡਾਂ ਦੇ ਸਰਪੰਚ ਤੇ ਪੰਚ ਇਹ ਸੁਣ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਨ। ਪਰ ਗੁਰਦਿੱਤ ਸਿੰਘ ਇੱਕ ਪਾਸੇ ਲਾਚਾਰ ਹੋਇਆ ਅਮਾਨਤ ਨੂੰ ਵੱਜ ਰਹੇ ਸਲੂਟ ਦੇਖ ਰਿਹਾ ਸੀ ਤੇ ਆਪਣੀ ਕੀਤੀ ਗਲਤੀ ਦਾ ਪਛਤਾਵਾ ਕਰ ਰਿਹਾ ਸੀ।
ਕੁਝ ਕੁ ਦਿਨਾਂ ਬਾਅਦ ਗਗਨ ਅਤੇ ਉਸਦੇ ਦੋਸਤਾਂ ਨੂੰ ਫੜ ਲਿਆ ਗਿਆ। ਅਮਾਨਤ ਨੇ ਗਗਨ ਨੂੰ ਸਜ਼ਾ ਦਿਵਾਉਣ ਲਈ ਕੁੜੀਆਂ ਦੀ ਗਵਾਹੀ ਲਈ ਅਤੇ ਜੱਜ ਸਾਹਮਣੇ ਪੇਸ਼ ਕਰਕੇ ਉਸ ਨੂੰ ਉਮਰ ਕੈਦ ਦੀ ਸਜ਼ਾ ਲਈ ਜੇਲ੍ਹ ਭੇਜ ਦਿੱਤਾ। ਸਾਰੇ ਆਸ-ਪਾਸ ਦੇ ਪਿੰਡਾਂ ਵਿੱਚ ਗੁਰਦਿੱਤ ਸਿੰਘ ਨੂੰ ਭਗੌੜੇ ਗਗਨ ਦੇ ਪਿਓ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਉੱਧਰ ਹੀ ਮਿੰਦਰ ਦੇ ਯਤਨਾਂ ਨਾਲ ਅਮਾਨਤ ਦੀ ਜ਼ਿੰਦਗੀ ਬਣੀ ਕਰਕੇ ਸਾਰੇ ਇਸ ਮਿੰਦਰ ਦੀ ਪ੍ਰਸ਼ੰਸਾ ਕਰਨ ਲੱਗੇ ਸੀ। ਪਿੰਡ 'ਚ ਸਾਰੇ ਅਮਾਨਤ ਦੀ ਸਿਫਤ ਕਰਦੇ ਅਤੇ ਆਪਣੀਆਂ ਧੀਆਂ ਨੂੰ ਉਸ ਵਾਂਗ ਬਣਨ ਲਈ ਕਹਿੰਦੇ ਹਨ। ਜਦੋਂ ਵੀ ਕੋਈ ਕੁੜੀ ਮੁੰਡਾ ਭੱਜਦੇ ਹੋਣ ਤਾਂ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਹੈ ਕਿ ਕੁੜੀ ਦੇ ਘਰਦਿਆਂ ਦੀ ਇੱਜ਼ਤ ਨਹੀਂ ਰਹੀ, ਪਰ ਕਦੇ ਵੀ ਮੁੰਡੇ ਲਈ ਜਾਂ ਉਸਦੇ ਘਰਦਿਆਂ ਲਈ ਇਹ ਨਹੀਂ ਕਿਹਾ ਜਾਂਦਾ। ਕਿਉਂ? ਜੇਕਰ ਮਾਂ-ਬਾਪ ਆਪਣੇ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨ, ਉਹਨਾਂ ਨੂੰ ਸਮਝਣ, ਤਾਂ ਇੱਥੋਂ ਤੱਕ ਨੌਬਤ ਆਵੇਗੀ? ਫਰਕ ਧੀ ਜਾਂ ਪੁੱਤਰ ਹੋਣ ਵਿੱਚ ਹੈ ਜਾਂ ਉਹਨਾਂ ਦੀ ਸੋਚ ਵਿੱਚ? ਵੰਸ਼ ਨੂੰ ਅੱਗੇ ਵਧਾਉਣ ਲਈ ਕਿ ਮੁੰਡੇ ਇਕੱਲੇ ਦਾ ਹੋਣਾ ਜ਼ਰੂਰੀ ਏ? ਆਖਰ 'ਤੇ ਆਹੀ ਕਹਿਣਾ ਚਾਹਾਂਗਾ ਕਿ ਜਦੋਂ ਤੱਕ ਅਸੀਂ ਆਪਣੀ ਸੋਚ ਨਹੀਂ ਬਦਲਦੇ, ਉਦੋਂ ਤੱਕ ਸਮਾਜ ਦੀ ਸੋਚ ਵੀ ਨਹੀਂ ਬਦਲ ਸਕਦੇ। ਧੀਆਂ ਨੂੰ ਵੀ ਮੌਕਾ ਦੇਵੋ ਆਪਣੀ ਜ਼ਿੰਦਗੀ ਜਿਉਣ ਦਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ, ਕਿਉਂਕਿ ਔਰਤ ਸਿਰਫ ਬੱਚੇ ਪੈਦਾ ਕਰਨ ਅਤੇ ਰੋਟੀਆਂ ਬਣਾਉਣ ਲਈ ਨਹੀਂ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।